ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਸਾਰੇ ਇੰਪੋਰਟੈਂਟ ਫੈਸਲੇ ਪੰਜਾਬ ਦੀ ਇੰਡਸਟਰੀ ਨੂੰ ਲੈ ਕੇ, ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ, ਪੰਜਾਬ ਦੇ ਅੰਦਰ ਅੱਛਾ ਪ੍ਰਸ਼ਾਸਨ ਨੂੰ ਲੈ ਕੇ, ਹਾਊਸਿੰਗ ਨੂੰ ਲੈ ਕੇ ਵੱਡੇ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਏ। ਕਾਫੀ ਦਿਨ ਪਹਿਲਾਂ ਅਸੀਂ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਸੀ ਕਿ ਜਿਹੜੇ ਫਾਇਰ ਦੇ ਸਰਟੀਫਿਕੇਟ ਨੇਗੇ, ਜਿਹੜੇ ਫਾਇਰ ਸੇਫਟੀ ਸਰਟੀਫਿਕੇਟ ਨੇਗੇ, ਉਹਨਾਂ ਦੀ ਜਿਹੜੀ ਮਿਆਦ ਸੀਗੀ, ਉਹਨਾਂ ਦੀ ਸਮਾਂ ਸੀਮਾ ਸੀਗੀ, ਉਹ 1 ਸਾਲ ਸੀ। ਇਸ ਤੋਂ ਪਹਿਲਾਂ ਸਿਰਫ ਤੇ ਸਿਰਫ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸੀ, ਉਹ 1 ਸਾਲ ਲਈ ਜਾਰੀ ਹੁੰਦਾ ਸੀਗਾ। ਉਹਦੇ ਲਈ ਅੱਜ ਦੀ ਕੈਬਨਿਟ ਨੇ ਅਹਿਮ ਫੈਸਲਾ ਕੀਤਾ। ਅਸੀਂ ਸਾਰੇ ਰੂਲ ਅਮੈਂਡ ਕੀਤੇ ਨੇਗੇ। ਹੁਣ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਹੈਗਾ, ਉਹਦੀ ਮਿਆਦ ਜਿਹੜੀ ਆ 3 ਸਾਲ ਜਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ। 3 ਸਾਲ, ਘੱਟੋ ਘੱਟ 3 ਸਾਲ ਜਾਂ 5 ਸਾਲ। ਯਾਨੀ ਕਹਿਣ ਦਾ ਭਾਵ ਜਿੱਥੇ ਉਹਨਾਂ ਦੇ ਰੂਲਸ ਦੇ ਮੁਤਾਬਕ ਕਈ ਜਗ੍ਹਾ ਤੇ 3 ਸਾਲ ਹੋਊਗੀ, ਕਈ ਜਗ੍ਹਾ ਤੇ 3 ਸਾਲ ਤੋਂ ਵੱਧ ਹੋਊ। ਯਾਨੀ 1 ਸਾਲ ਦੀ ਸ਼ਰਤ ਜਿਹੜੀ ਸੀਗੀ, ਉਹ ਬਿਲਕੁਲ ਪੱਕੇ ਤੌਰ ਤੇ ਹਟਾ ਦਿੱਤੀ ਗਈ ਆ। ਔਰ ਇਸ ਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ, ਪੰਜਾਬ ਦਾ ਜਿਹੜਾ ਕਾਰੋਬਾਰ ਆ, ਉਹਨੂੰ ਵੱਡੀ ਪੱਧਰ ਤੇ ਮੈਂ ਸਮਝਦਾ ਰਾਹਤ ਮਿਲੂਗੀ। ਔਰ ਬਾਰ-ਬਾਰ ਲੋਕਾਂ ਨੂੰ, ਬਾਰ-ਬਾਰ ਇੰਡਸਟਰੀਅਲਿਸਟ ਨੂੰ, ਬਾਰ-ਬਾਰ ਟ੍ਰੇਡਰਸ ਨੂੰ ਜਿਹੜਾ ਹੈਗਾ, ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣੇ। ਔਰ ਇਹਦੇ ਨਾਲ ਜਿੱਥੇ ਬਹੁਤ ਵੱਡੀ ਟਰਾਂਸਪੇਰੈਂਸੀ ਆਊਗੀ, ਉਹਦੇ ਨਾਲ ਦੀ ਨਾਲ ਮੈਂ ਸਮਝਦਾ ਕਰਪਸ਼ਨ ਦਾ ਬਿਲਕੁਲ ਇਹਦੇ ਨਾਲ ਖਾਤਮਾ ਹੋਊਗਾ। ਇੱਕ ਵੱਡਾ ਫੈਸਲਾ ਜਿਹੜਾ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਨੇ, ਪੰਜਾਬ ਦੀ ਕੈਬਨਿਟ ਨੇ ਕੀਤਾ ਹੈਗਾ। ਔਰ ਇਸ ਤੋਂ ਬਿਨਾਂ ਪੰਜਾਬ ਲੇਬਰ ਭਲਾਈ ਫੰਡ ਜਿਹੜਾ ਐਕਟ ਆ 1965, ਇਹਦੇ ਅੰਦਰ ਸੋਧ ਕੀਤੀ ਗਈ ਆ। ਹੁਣ ਇਹਦੇ ਅੰਦਰ EMPLOYEE ਤੇ EMPLOYER ਦਾ ਜਿਹੜਾ ਕੰਟਰੀਬਿਊਸ਼ਨ ਆ, ਦੋਨਾਂ ਦੀ ਕੰਟਰੀਬਿਊਸ਼ਨ ਆ, ਪਹਿਲਾਂ ਕੰਟਰੀਬਿਊਸ਼ਨ ਸੀ 10 ਰੁਪਏ, ਹੁਣ ਉਹ ਵਧਾ ਕੇ EMPLOYEE ਦੀ 20 ਕੀਤੀ ਗਈ ਆ। ਔਰ ਇਹਦੇ ਨਾਲ ਹੀ ਜਿਹੜੀ, ਸੌਰੀ, 5 ਰੁਪਏ ਸੀ ਜਿਹੜੀ EMPLOYEE ਦੀ ਜਿਹੜੀ ਕੰਟਰੀਬਿਊਸ਼ਨ ਸੀ, ਉਹ 5 ਰੁਪਏ ਸੀ, ਉਹ ਵਧਾ ਕੇ 10 ਰੁਪਏ ਕੀਤੀ ਗਈ ਆ। EMPLOYER ਦੀ, ਯਾਨੀ ਮਾਲਕ ਦੀ ਕਿੰਨੀ ਸੀ? 20 ਰੁਪਏ ਸੀ। ਉਹਦੀ ਕੰਟਰੀਬਿਊਸ਼ਨ ਜਿਹੜੀ ਸੀ 20 ਰੁਪਏ ਸੀ, ਉਹ ਵਧਾ ਕੇ 40 ਰੁਪਏ ਕੀਤੀ ਗਈ ਆ। ਇਹ ਵੱਡਾ ਫੈਸਲਾ ਹੋਇਆ ਗਾ ਕਿਉਂਕਿ ਪੰਜਾਬ ਲੇਬਰ ਵੈਲਫੇਅਰ ਬੋਰਡ ਵੱਲੋਂ ਇਹ ਪ੍ਰਪੋਜ਼ਲ ਆਈ ਸੀਗੀ। ਬਹੁਤ ਸਾਰੀਆਂ ਲੇਬਰ ਦੀਆਂ ਸਮੱਸਿਆਵਾਂ ਹੁੰਦੀਆਂ ਨੇਗੀਆਂ, ਬਹੁਤ ਸਾਰੀਆਂ ਲੇਬਰ ਦੀਆਂ ਵੈਲਫੇਅਰ ਦੀਆਂ ਸਕੀਮਾਂ ਹੁੰਦੀਆਂ ਨੇਗੀਆਂ, ਕਿਉਂਕਿ ਇਹ 2014 ਤੋਂ ਬਾਅਦ ਹੁਣ 2025 ਆ ਗਿਆ, ਲਗਭਗ 9 ਸਾਲ ਦਾ ਇੱਕ ਵੱਡਾ ਵਕਫਾ ਗਾ। 9 ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵੀ ਜਿਹੜੀ ਆ ਕਿਸੇ ਵੀ ਕਿਸਮ ਦਾ ਵਾਧਾ ਨਹੀਂ ਕੀਤਾ ਗਿਆ ਸੀਗਾ। ਸੋ 9 ਸਾਲਾਂ ਬਾਅਦ ਅਸੀਂ ਜਿਹੜੀ ਆ ਕੰਟਰੀਬਿਊਸ਼ਨ 5 ਰੁਪਏ ਤੋਂ 10 ਰੁਪਏ ਕੀਤੀ ਆ, ਯਾਨੀ ਕਿ ਨੌਕਰੀ ਕਰਨ ਵਾਲਾ ਜਿਹੜਾ EMPLOYEE ਆ, ਉਹ 5 ਰੁਪਏ ਤੋਂ ਵਧਾ ਕੇ ਉਹਦੀ 10 ਰੁਪਏ ਕਰੂਗਾ ਕੰਟਰੀਬਿਊਸ਼ਨ। ਔਰ ਜਿਹੜਾ ਉਹਦਾ EMPLOYER ਆ, ਜਿਹੜਾ ਉਹਦਾ ਮਾਲਕ ਆ, ਜਿੱਥੇ ਉਹ ਕੰਮ ਕਰਦਾ ਗਾ, ਫੈਕਟਰੀ 'ਚ ਕੰਮ ਕਰਦਾ, ਅਰਧ ਸਰਕਾਰੀ ਅਦਾਰਿਆਂ 'ਚ ਕੰਮ ਕਰਦਾ ਗਾ, ਔਰ ਉਹਦੀ ਅਸੀਂ 20 ਰੁਪਏ ਤੋਂ ਵਧਾ ਕੇ 40 ਰੁਪਏ ਕੀਤੀ ਆ। ਇਹ ਜਿਹੜਾ ਜਿੰਨਾ ਵੀ ਫੰਡ ਇਕੱਠਾ ਹੋਊਗਾ, ਜਿਹੜੇ ਵੀ ਪੈਸੇ ਇਕੱਠੇ ਹੁੰਦੇ ਨੇ, ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਨੇਗੇ ਪੰਜਾਬ ਲੇਬਰ ਭਲਾਈ ਫੰਡ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਨੇਗੀਆਂ, ਉਹਨਾਂ ਸਕੀਮਾਂ ਦੇ ਤਹਿਤ ਸਾਰੇ ਜਿਹੜੇ ਨੇਗੇ ਉਹ ਸਾਡੇ EMPLOYEES ਦੇ ਉੱਤੇ, ਸਾਡੇ ਲੇਬਰ ਦੇ ਉੱਤੇ ਕੰਮ ਆਉਣਗੇ। ਇਸ ਤੋਂ ਬਿਨਾਂ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ PRTPD act ਆ, ਜਿਹੜਾ Punjab Regional Planning and Development Board ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, ਗਮਾਡਾ, GLADA, Patiala Development Authority, Bathinda Development Authority, Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀਗੇ, ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ ਸਾਰੇ ਕੰਮਕਾਰ ਹੁੰਦੇ ਨੇਗੇ ਔਰ ਕੰਮ ਕਰਨ ਦੇ ਲਈ, ਇਹ ਸਾਰੀਆਂ ਅਥਾਰਟੀਆਂ ਨੂੰ ਚੇਅਰ ਕਰਨ ਦੇ ਲਈ, ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ, ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾਗਾ। ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਨੇਗੀਆਂ, ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇਗੇ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸ ਦੀ ਪ੍ਰਵਾਨਗੀ ਦੇ ਨਾਲ, ਬਾਅਦ ਦੇ ਵਿੱਚ ਇਹ ਨਹੀਂ ਕਿ ਸੀਐਮ ਸਾਹਿਬ ਦਾ ਕੋਈ ਆ, ਬਾਅਦ ਦੇ ਵਿੱਚ ਉਹ ਸਾਰੇ ਪਲਾਨ ਜਿਹੜੇ ਨੇਗੇ ਕੈਬਨਿਟ ਦੇ ਰਾਹੀਂ ਆਨਰੇਬਲ ਸੀਐਮ ਸਾਹਿਬ ਪਾਸ ਕਰਨਗੇ। ਇਹ ਵੀ ਇੱਕ ਵੱਡੀ, ਮੈਂ ਸਮਝਦਾ, ਅੱਜ ਤਬਦੀਲੀ ਜਿਹੜੀ ਹੈ ਇਸ ਐਕਟ 'ਚ ਕੀਤੀ ਗਈ ਆ। ਇਸ ਤੋਂ ਬਿਨਾਂ ਰੋਜ਼ਗਾਰ ਦੇਣ ਦੀ ਜਿਹੜੀ ਪ੍ਰਕਿਰਿਆ, ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੀ ਪ੍ਰਕਿਰਿਆ, ਜਦੋਂ ਤੋਂ ਪਹਿਲੀ ਪੰਜਾਬ ਦੀ ਕੈਬਨਿਟ ਹੋਈ ਸੀ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਪਹਿਲੀ ਜਦੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸੀ, ਤਾਂ ਉਸ ਮੀਟਿੰਗ ਦੇ ਅੰਦਰ ਅਸੀਂ 30,000 ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕੀਤਾ ਸੀ। ਉਸ ਮੀਟਿੰਗ ਦੇ ਅੰਦਰ 30,000 ਲੋਕਾਂ ਨੂੰ ਅਸੀਂ ਇੰਪਲਾਈਮੈਂਟ ਦੀ ਜਿਹੜੀ ਯੋਜਨਾ ਦਿੱਤੀ ਸੀ ਔਰ ਉਹ ਅੱਜ ਮੈਂ ਸਮਝਦਾ 54,000 ਤੋਂ ਪਾਰ ਕਰ ਗਈ ਆ। ਉਸੇ ਲੜੀ ਤਹਿਤ, ਉਸੇ ਕੜੀ ਤਹਿਤ ਅੱਜ ਇੱਕ ਵੱਡਾ ਫੈਸਲਾ ਹੋਇਆ ਗਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਲਗਭਗ 500 ਨਵੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ ਆ। 500 ਨਵੀਆਂ ਜਿਹੜੀਆਂ ਉਹਨਾਂ ਦੀਆਂ ਰਚਨਾ ਕੀਤੀ ਗਈ, ਜਿਹਦੇ ਵਿੱਚ ਸਹਾਇਕ ਸੁਪਰਡੈਂਟ 29, 29, ਵਾਰਡਰ ਜਿਹੜੇ ਨੇਗੇ ਉਹ 451, ਮੈਟਰਨ ਜਿਹੜੇ ਨੇ 20, ਕੁੱਲ 500 ਅਸਾਮੀਆਂ ਦੀ ਰਚਨਾ ਕੀਤੀ ਗਈ ਆ, ਕਿਉਂਕਿ ਜੇਲ੍ਹਾਂ ਦੇ ਅੰਦਰ ਛੋਟੇ-ਮੋਟੇ ਕ੍ਰਾਈਮ ਜਿਹੜੇ ਹੈਗੇ ਨੇ ਉਹ ਲਗਾਤਾਰ ਹੋ ਰਹੇ ਨੇਗੇ। ਸੋ ਇਹ ਅਸੀਂ 500 ਅਸਾਮੀਆਂ ਦੀ ਰਚਨਾ ਕੀਤੀ ਆ। ਇਹਦੇ ਨਾਲ ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਮੁੰਡੇ ਕੁੜੀਆਂ ਜਿੱਥੇ ਰੁਜ਼ਗਾਰ ਮਿਲੂਗਾ, ਮੈਂ ਸਮਝਦਾ ਉੱਥੇ ਜਿਹੜੀ ਜੇਲ੍ਹਾਂ ਦੇ ਅੰਦਰ ਛੋਟੀ-ਮੋਟੀ ਘਟਨਾਵਾਂ ਵਾਪਰਦੀਆਂ ਨੇਗੀਆਂ ਔਰ ਉਹਨਾਂ ਨੂੰ ਵੱਡੀ ਪੱਧਰ ਤੇ ਠੱਲ੍ਹ ਮਿਲੂਗੀ। ਇਹਦੀ ਭਰਤੀ ਜਿਹੜੀ ਆ ਉਹ ਐਸਐਸ ਬੋਰਡ ਕਰੂਗਾ ਔਰ ਅੱਜ ਹੀ ਜਿਹੜਾ ਅਸੀਂ ਆਨਰੇਬਲ ਜਿਹੜੇ ਚੇਅਰਮੈਨ ਨੇ ਉਹਨਾਂ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਆ ਐਜ਼ ਅਰਲੀ ਐਜ਼ ਪੋਸੀਬਲ ਜਿਹੜਾ ਉਹਨੂੰ ਕੰਪਲੀਟ ਕੀਤਾ ਜਾਵੇ। ਇਸ ਤੋਂ ਬਿਨਾਂ ਜਿਹੜੀ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਨੂੰ, ਉਸ ਮੁਹਿੰਮ ਨੂੰ ਤੇਜ਼ ਕਰਨ ਦੇ ਲਈ ਇੱਕ ਸਾਡੀ ਪੰਜਾਬ ਦੀ ਕੈਬਨਿਟ ਕਮੇਟੀ ਬਣੀ ਸੀ, ਕੈਬਨਿਟ ਸਬ ਕਮੇਟੀ। ਉਸ ਕਮੇਟੀ ਨੂੰ ਵੀ ਅੱਜ ਕਾਰਜਵਾਹਕ ਜਿਹੜੀ ਆ ਪ੍ਰਵਾਨਗੀ ਮਿਲੀ ਆ, ਜਿਹਦੇ ਵਿੱਚ ਮੈਨੂੰ ਚੇਅਰਮੈਨ ਤੇ ਮੇਰੇ ਨਾਲ ਚਾਰ ਹੋਰ ਮੰਤਰੀ ਸਾਹਿਬਾਨ, ਕੈਬਨਿਟ ਕੁਲੀਗ ਜਿਹੜੇ ਨੇਗੇ, ਉਹਨਾਂ ਨੂੰ ਜਿਹੜਾ ਮੈਂਬਰ ਲਾਇਆ ਗਿਆ ਹੈਗਾ। ਇਹਦਾ ਪੂਰਾ ਅਸੀਂ ਰੂਪਰੇਖਾ ਤਿਆਰ ਕੀਤੀ ਆ ਕਿ ਆਉਣ ਵਾਲੇ ਸਮੇਂ 'ਚ ਕਮੇਟੀ ਜਿਹੜੀ ਆ ਲਗਾਤਾਰ ਉਸੇ ਤਰ੍ਹਾਂ ਜਿਵੇਂ ਪਿਛਲੇ 3 ਮਹੀਨੇ ਕੰਮ ਕੀਤਾ ਗਿਆ, ਉਸੇ ਤਰ੍ਹਾਂ ਕੰਮ ਕਰੂਗੀ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮੁਹਿੰਮ ਆ, ਉਹਨੂੰ ਅਸੀਂ ਹੋਰ ਤਾਕਤਵਰ ਢੰਗ ਨਾਲ ਲਾਗੂ ਕਰਾਂਗੇ। ਇਸ ਤੋਂ ਬਿਨਾਂ ਅਹਿਮ ਫੈਸਲਾ ਲੈਂਦਿਆਂ ਪੰਜਾਬ ਦੇ ਇੰਡਸਟਰੀ ਦੇ ਹੱਕ ਵਿੱਚ, ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਇੱਕ ਅਹਿਮ ਫੈਸਲਾ ਲੈਂਦਿਆਂ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ 1952 ਦੇ ਬਣੇ ਹੋਏ ਨੇਗੇ, 1952 ਦੇ ਰੂਲਸ ਬਣੇ ਹੋਏ ਨੇ, ਜਿਹਦਾ ਨਿਜ਼ਮ 2A, ਨਿਜ਼ਮ 3A, rule 4 ਤੇ ਰੂਲ 102 ਦੇ ਵਿੱਚ ਸੋਧਾਂ ਕੀਤੀਆਂ ਗਈਆਂ ਨੇਗੀਆਂ, ਕਿਉਂਕਿ ਜਿਹੜੀਆਂ ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ਿਆਂ ਦੀ ਪ੍ਰਵਾਨਗੀ ਸੀਗੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਅਸੀਂ ਇੱਕ ਇੰਡਸਟਰੀਅਲ ਸੰਮੇਲਨ ਕਰਾਇਆ ਸੀਗਾ, ਜਿਹਦੇ ਅੰਦਰ ਫਾਸਟ ਟਰੈਕ ਅਸੀਂ ਪੋਰਟਲ ਖੋਲ੍ਹਿਆ ਸੀ ਕਿ 24 ਘੰਟੇ, ਸੌਰੀ, 45 ਡੇ ਦੇ ਅੰਦਰ ਪ੍ਰਵਾਨਗੀਆਂ ਦੇਣੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਕਿਹਾ ਸੀ, ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ, ਉਹ ਇੱਕ ਕੰਸਰਨਡ ਜਿਹੜੇ ਆਰਕੀਟੈਕਚਰ ਨੇਗੇ, ਆਰਕੀਟੈਕਚਰ ਦੀ ਸੂਚੀ ਜਿਹੜੀ ਆ, ਜਿਹੜੇ ਸਰਕਾਰ ਕੋਲੇ ਨੋਟੀਫਾਈ ਨੇਗੇ, ਉਹਨਾਂ ਦੇ ਤਹਿਤ ਆਪਣੀ ਫੈਕਟਰੀ ਦਾ ਬਿਲਡਿੰਗ ਪਲਾਨ ਬਣਾ ਕੇ ਪ੍ਰਵਾਨਗੀ ਲੈ ਸਕਦਾ ਗਾ। ਹੁਣ ਜਿਹੜੀ ਨਕਸ਼ਾ ਬਣਾਉਣ ਦੀ ਖੱਜਲ ਖੁਆਰੀ ਸੀਗੀ ਕਿ ਇੰਡਸਟਰੀਅਲਿਸਟ ਪੰਜਾਬ ਦੇ ਅੰਦਰ ਕਦੇ ਇਸ ਜਗ੍ਹਾ ਤੇ, ਕਦੇ ਉਸ ਜਗ੍ਹਾ ਤੇ ਧੱਕੇ ਖਾਂਦੇ ਸੀ, ਉਹ ਬਿਲਕੁਲ ਖੱਜਲ ਖੁਆਰੀ ਖਤਮ ਹੋਈ ਹੈਗੀ। ਸੋ ਇਹ ਪ੍ਰਵਾਨਗੀ ਜਿਹੜੀ ਆ, ਇੱਕ ਆਰਕੀਟੈਕਚਰ ਤੋਂ ਲੈ ਕੇ ਨਕਸ਼ਾ ਬਣਾ ਕੇ ਉਹ ਕੰਸਰਨਡ ਅਥਾਰਟੀ ਕੋਲੇ ਆਪਣਾ ਨਕਸ਼ਾ ਸਬਮਿਟ ਕਰਕੇ ਉਹਦੀ ਜਿਹੜੀ ਆ ਪ੍ਰਵਾਨਗੀ ਲੈ ਕੇ ਆਪਣੀ ਬਿਲਡਿੰਗ ਜਿਹੜੀ ਆ ਉਹ ਸ਼ੁਰੂ ਕਰ ਸਕਦਾ ਗਾ। ਔਰ ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਅੱਜ ਮੈਂ ਸਮਝਦਾ ਪੰਜਾਬ ਕੈਬਨਿਟ ਨੇ ਕੀਤਾ ਗਾ ਕਿ ਜਿਹੜੀ ਫਰੈਗਮੈਂਟ ਦੀ ਪਾਲਿਸੀ ਆ, ਜਿਹੜੀ ਫਰੈਗਮੈਂਟ ਦੀ ਪਾਲਿਸੀ ਆ, ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ, ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਜਿਹੜੀ ਆ, ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ PSIEC ਦੀ ਪ੍ਰਾਪਰਟੀ ਸੀਗੀਆਂ, ਉਹਨਾਂ ਦੀ ਫਰੈਗਮੈਂਟੇਸ਼ਨ ਦੀ ਕੋਈ ਪਾਲਿਸੀ ਨਹੀਂ ਸੀ, ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਿਸੀ ਨਹੀਂ ਸੀਗੀ, ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਿਸੀ ਨਹੀਂ ਸੀ। ਅੱਜ ਉਹ ਅਸੀਂ ਪਾਲਿਸੀ ਜਿਹੜੀ ਆ ਤਿਆਰ ਕੀਤੀ ਆ। ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਮੈਂ ਤੁਹਾਡੇ ਨਾਲ ਸਾਂਝਾ ਕਰ ਦਾਂਗਾ ਕਿ ਘੱਟੋ ਘੱਟ 1000 ਸਕੁਅਰ ਯਾਰਡ ਤੋਂ, ਜਿਹੜਾ 1000 ਸਕੁਅਰ ਯਾਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡ ਆ, ਸਬ ਡਿਵਾਈਜ਼ਨ ਜਿਹੜੀ ਆ, ਉਹਨੂੰ ਪਲਾਟ ਨੂੰ ਤੁਸੀਂ ਦੋ ਭਾਗਾਂ 'ਚ ਵੰਡਣਾ ਤਾਂ ਘੱਟੋ ਘੱਟ ਉਹ 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ, 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ। ਔਰ ਇਹਦੇ ਅੰਦਰ ਤੁਹਾਨੂੰ 40 ਫਿਟ ਦੀ ਜਿਹੜੀ ਆ, 40 ਫਿਟ ਦੀ ਤੁਹਾਡੀ ਜਿਹੜੀ ਆ ਮਿਨੀਮਮ ਉਹਦੀ ਆ ਸਾਈਜ਼ ਰਹਿਣਾ ਚਾਹੀਦਾ। ਐਕਸੈਸ ਰੋਡ, ਯਾਨੀ ਜਿਹਨੂੰ ਆਪਾਂ ਰੋਡ ਕਹਿ ਦਈਏ, ਉਹ 40 ਫਿਟ ਦਾ ਰਹਿਣਾ ਚਾਹੀਦਾ। ਇਹਦੇ ਨਾਲ ਦੀ ਨਾਲ ਇਹਦੇ ਵਿੱਚੋਂ ਜਿਹੜੀ ਫੀਸ ਹੋਊਗੀ, ਫਰੈਗਮੈਂਟ ਦੀ ਫੀਸ ਅਸੀਂ ਲੈਣੀ ਆ, ਉਹ 5% ਫੀਸ ਚਾਰਜ ਕੀਤੀ ਜਾਊਗੀ।
ਦੁਬਾਰਾ ਬੋਲ ਦਿਓ ਜੀ।
5% ਫੀਸ ਜਿਹੜੀ ਆ ਉਹ ਚਾਰਜ ਕੀਤੀ ਜਾਊਗੀ। ਇਹ 40 ਤੇ 60 ਦੀ ਰੇਸ਼ੋ ਚ ਹੋਊਗੀ, ਯਾਨੀ ਸਟੇਟ ਗਵਰਨਮੈਂਟ ਕੋਲੇ, ਪੰਜਾਬ ਦੇ ਖਜ਼ਾਨੇ 40% ਪੈਸੇ ਆਉਣਗੇ, PSIEC ਕੋਲੇ 60% ਪੈਸੇ ਜਾਣਗੇ। ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਬਹੁਤ ਸਾਰੇ ਇੰਡਸਟਰੀ ਨੂੰ ਵੱਡਾ ਫਾਇਦਾ ਹੋਊਗਾ। ਇਹਦੀ ਜਿਹੜੀ ਪ੍ਰੋਸੈਸਿੰਗ ਫੀਸ ਆ, ਉਹ 10,000 ਰੁਪਏ ਰੱਖੀ ਹੈਗੀ, ਜਿਹੜੀ ਕਿ ਨਾਨ ਰਿਫੰਡੇਬਲ ਆ। ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਫਰੈਗਮੈਂਟੇਸ਼ਨ ਦੀ ਪਾਲਿਸੀ ਲੈ ਕੇ ਆਵਾਂਗੇ, ਉਦਯੋਗਿਕ ਪਲਾਂਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਲੈ ਕੇ ਆਵਾਂਗੇ ਔਰ ਟੁਕੜੇ ਕਰਨ ਦੀ ਜਿਹੜੀ ਪਾਲਿਸੀ ਆ, ਉਹਦੇ ਅੰਦਰ ਜਿਹੜਾ 1000 ਗਜ਼ ਤੋਂ ਉੱਪਰ ਦਾ ਪਲਾਟ ਹੋਊ, 1000 ਸਕੁਅਰ ਫੁੱਟ ਤੋਂ ਉੱਪਰ ਦਾ ਪਲਾਟ ਹੋਊ, ਉਹਦੇ ਹੀ ਟੁਕੜੇ ਕੀਤੇ ਜਾ ਸਕਦੇ ਨੇ। ਯਾਨੀ ਕਿ 500 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ, 600 ਗਜ ਦਾ, 800 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ। ਉਹਦੇ ਲਈ 1000 ਗਜ ਦਾ ਹੀ ਜਿਹੜਾ ਪਲਾਟ ਆ, ਉਹ ਐਲੀਜੀਬਲ ਹੈਗਾ। ਸੋ ਉਹਦੇ ਟੁਕੜੇ ਕੀਤੇ ਜਾ ਸਕਦੇ ਨੇਗੇ। ਸੋ ਉਹਦੇ ਲਈ ਜਿਹੜੀਆਂ ਕੁਝ ਸਰਟਨ ਜਿਹੜੀਆਂ ਅਸੀਂ ਕੰਡੀਸ਼ਨ ਲਾਈਆਂ ਨੇਗੀਆਂ ਕਿ ਇਹਦੇ ਅੰਦਰ ਕਿੰਨੀ ਫੀਸ ਹੋਊਗੀ ਔਰ ਇੱਕ 10,000 ਰੁਪਇਆ ਇਹਦੀ ਐਪਲੀਕੇਸ਼ਨ ਦੀ ਫੀਸ ਹੋਊ ਔਰ 5 ਫੀਸਦੀ, ਸੌਰੀ, 5% ਜਿਹੜਾ ਅਸੀਂ ਇਹਦੀ ਫਰੈਗਮੈਂਟੇਸ਼ਨ ਦੀ ਸਬ ਡਿਵੀਜ਼ਨ ਦੀ, ਜੇ ਆਪਾਂ ਕਹਿ ਲਈਏ ਫਰੈਗਮੈਂਟੇਸ਼ਨ ਸਬ ਡਿਵੀਜ਼ਨ ਫੀਸ ਅਸੀਂ ਚਾਰਜ ਕਰਾਂਗੇ, ਜਿਹਦੇ ਵਿੱਚੋਂ 2% ਪੈਸੇ ਜਿਹੜੇ ਨੇਗੇ ਉਹ ਪੰਜਾਬ ਦੇ ਖਜ਼ਾਨੇ ਚ ਆਉਣਗੇ, 3% ਜਿਹੜੇ ਪੈਸੇ ਨੇ ਉਹ PSIEC ਕੋਲੇ ਜਾਣਗੇ, ਤਾਂ ਕਿ ਵੀ ਉਹ ਵੀ ਆਪਣਾ, ਕਿਉਂਕਿ ਡਿਪਾਰਟਮੈਂਟ ਆਪਣਾ ਕੰਮ ਕਰਦਾ ਹੈਗਾ, ਕਿਤੇ ਗਲੀਆਂ ਬਣਾਉਣੀਆਂ ਨੇ, ਕਿਤੇ ਰੋਡਸ ਬਣਾਉਣੇ ਨੇ ਇੰਡਸਟਰੀਅਲ ਪਲਾਂਟਾਂ ਦੇ, ਉਹ ਬਣਾਉਣਗੇ। ਸੋ ਇਹ ਅੱਜ ਦੇ ਅਹਿਮ ਫੈਸਲੇ ਅੱਜ ਦੀ ਜਿਹੜੀ ਆ, ਇੱਕ ਮਿੰਟ ਪਲੀਜ਼, ਪੰਜਾਬ ਦੀ ਕੈਬਨਿਟ 'ਚ ਹੋਏ ਨੇਗੇ। ਸੋ ਮੈਂ ਹੁਣ ਮੇਰੇ ਕੈਬਨਿਟ ਦੇ ਕੁਲੀਗ ਤਰੁਣਪ੍ਰੀਤ ਸੋਂਦ ਜੀ ਨੂੰ ਕਹੂੰਗਾ ਕਿ ਉਹ ਵੀ ਥੋੜਾ ਜਿਹਾ ਫਰੈਗਮੈਂਟੇਸ਼ਨ ਪਾਲਿਸੀ ਦੇ ਉੱਤੇ ਤੇ ਇੰਡਸਟਰੀਅਲ ਪਾਲਿਸੀ, ਕਿਉਂਕਿ ਇਹਨਾਂ ਦੇ ਡਿਪਾਰਟਮੈਂਟ ਨੇ ਤਿਆਰ ਕੀਤੀਆਂ ਨੇਗੀਆਂ, ਦੋਨਾਂ ਪਾਲਿਸੀਆਂ ਦੇ ਬਾਰੇ ਹੋਰ ਥੋੜਾ ਫਰਦਰ ਜਿਹੜਾ ਐਕਸਪਲੇਨ ਕਰਨਗੇ।
ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਜੋ ਮੇਰੇ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ। ਤੇ ਅੱਜ ਬਹੁਤ ਵੱਡਾ ਇੰਡਸਟਰੀਅਲ ਜਗਤ ਦੇ ਲਈ, ਉਦਯੋਗਿਕ ਜਗਤ ਦੇ ਲਈ ਮੈਂ ਇਹ ਮੰਨਦਾ ਵੀ ਅੱਜ ਇੱਕ ਸਭ ਤੋਂ ਵੱਡਾ ਦਿਨ ਹੋਊਗਾ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਸਰਕਾਰ ਸਨਅਤਕਾਰ ਮਿਲਣੀ ਦੇ ਵਿੱਚ ਪੰਜਾਬ ਦੇ ਸਨਅਤਕਾਰਾਂ ਨਾਲ ਮੀਟਿੰਗਾਂ ਕੀਤੀਆਂ ਸੀ, ਬੈਠਕਾਂ ਕੀਤੀਆਂ ਸੀ, ਤਾਂ ਉਹਨਾਂ ਨੇ ਆਪਣੇ ਬਹੁਤ ਕੁਝ ਜਿਹੜੀ ਕਿ ਜਿਹੜੇ ਪੇਨਫੁੱਲ ਮੁੱਦੇ ਸੀ, ਉਹ ਸ਼ੇਅਰ ਕੀਤੇ ਸੀ ਵੀ ਸਾਨੂੰ ਆਹ ਸਮੇਂ ਤੇ ਆਹ ਦਿੱਕਤਾਂ ਆਉਂਦੀਆਂ ਨੇ, ਵੀ ਇਹਦਾ ਹੱਲ ਕੀਤਾ ਜਾਵੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਦੋਨੋਂ ਵੱਡੇ ਲੀਡਰਾਂ ਨੇ ਇਹਦੇ ਤੇ ਇੱਕ ਬਰੋਡਰ ਪਲਾਨ ਬਣਾਇਆ ਕਿ ਆਪਾਂ ਇੰਡਸਟਰੀ ਨੂੰ ਜੇਕਰ ਹੋਰ ਪੰਜਾਬ ਦੇ ਵਿੱਚ ਫਲੋਰਿਸ਼ ਕਰਨਾ ਹੈ, ਵਧਾਉਣੀ ਹੈ ਇੰਡਸਟਰੀ, ਨਵੀਂ ਇੰਡਸਟਰੀ ਨੂੰ ਲੈ ਕੇ ਆਉਣਾ, ਪੁਰਾਣੀ ਇੰਡਸਟਰੀ ਨੂੰ ਹੋਰ ਬੂਮ ਦੇਣਾ ਹੈ, ਹੋਰ ਉਹਨੂੰ ਉਤਸ਼ਾਹਿਤ ਕਰਨਾ ਕਿ ਉਰੇ ਵੱਧ ਤੋਂ ਵੱਧ ਨਿਵੇਸ਼ ਕੀਤੇ ਜਾਣ, ਤਾਂ ਉਹਦੇ ਸੰਬੰਧ ਦੇ ਵਿੱਚ ਪਿਛਲੇ ਤੁਸੀਂ ਦੇਖਿਆ ਹੋਣਾ ਲਗਭਗ ਲਗਭਗ 6 ਮਹੀਨੇ ਤੋਂ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਵੱਡੇ ਰਿਫਾਰਮਸ ਨੇ ਜਿਹੜੇ ਚੱਲ ਰਹੇ ਨੇ, ਜਿਹਦੇ ਤਹਿਤ ਅੱਜ ਬਹੁਤ ਵੱਡੇ ਅਸੀਂ ਚਾਰ ਅਹਿਮ ਫੈਸਲੇ ਨੇ ਜਿਹੜੇ ਇੰਡਸਟਰੀ ਦੇ ਨਾਲ, ਕੱਲੀ ਇੰਡਸਟਰੀ ਨਾਲ, ਉਸ ਤੋਂ ਪਹਿਲਾਂ ਸਾਰੇ ਦੱਸ ਚੁੱਕੇ ਆ, ਇੰਡਸਟਰੀ ਨਾਲ ਸੰਬੰਧਿਤ ਲਿੱਤੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ Punjab Fire and Emergency Service Act 2024 ਹੈ, ਉਹਦੇ ਜਿਹੜੇ ਰੂਲਸ ਨੇ, ਅਸੀਂ ਉਹਦੇ ਰੂਲਸ ਦੇ ਵਿੱਚ ਅਮੈਂਡ ਕਰਨ ਦੀ ਪ੍ਰਵਾਨਗੀ ਲੈ ਲਈ ਕਿ ਹੁਣ ਉਹਦੇ 'ਚ ਕੀ ਹੈ ਕਿ ਪਹਿਲਾਂ ਹਰ ਸਾਲ, ਐਵਰੀ ਈਅਰ ਇੰਡਸਟਰੀਲਿਸਟ ਨੂੰ ਜਿਹੜਾ ਫਾਇਰ ਸੇਫਟੀ ਜਿਹੜਾ ਸਰਟੀਫਿਕੇਟ ਸੀ, ਉਹ ਲੈਣਾ ਪੈਂਦਾ ਸੀ। ਹੁਣ ਸਿਰਫ ਹਜ਼ਾਰਡਰਸ ਇੰਡਸਟਰੀ ਨੂੰ ਛੱਡ ਕੇ, ਜਿਹੜੀ ਹਜ਼ਾਰਡਰਸ ਕੈਟਾਗਰੀ ਚ ਆਉਂਦੀ ਹੈ, ਉਹਨੂੰ ਹਰ ਸਾਲ ਲੈਣਾ ਪਊਗਾ। ਉਹਨੂੰ ਛੱਡ ਕੇ, ਹਜ਼ਾਰਡਰਸ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀ ਇੰਡਸਟਰੀ ਨੂੰ, ਸਾਰੇ ਸ਼ਾਪਸ ਨੂੰ, ਜਿੰਨੇ ਹੋਰ ਚਾਹੇ ਹੋਟਲਸ ਆ ਜਾਂਦੇ ਨੇ, ਚਾਹੇ ਹੋਸਟਲਸ ਆ ਜਾਂਦੇ ਨੇ, ਹਸਪੀਟਲਸ ਆ ਜਾਂਦੇ ਨੇ, ਜਾਂ ਕੋਈ ਹੋਰ ਅਦਾਰੇ ਆ ਜਾਂਦੇ ਨੇ, ਬਿਲਡਿੰਗਸ ਆ ਜਾਂਦੀਆਂ, ਉਹਨਾਂ ਨੂੰ ਅਸੀਂ ਇਹਦੇ ਵਿੱਚ 3 ਸਾਲ ਜਾਂ 5 ਸਾਲ ਉਹਦੇ ਰੂਲਸ 'ਚ ਅਸੀਂ ਡਿਫਾਈਨ ਕਰ ਦਾਂਗੇ, ਜਾਂ 3 ਸਾਲ ਜਾਂ 5 ਸਾਲ ਦੀ ਸਰਟੀਫਿਕੇਸ਼ਨ ਹੋ ਜੂਗੀ। ਹੁਣ ਉਹਨੂੰ ਹਰ ਸਾਲ ਸਰਟੀਫਾਈ ਕਰਨ ਦੇ ਲਈ ਡਿਪਾਰਟਮੈਂਟ ਦੇ ਗੇੜੇ ਨਹੀਂ ਲਾਣੇ ਪੈਣਗੇ। ਉਹਦੀ ਜਿਹੜੀ ਕਿਸੇ ਕਿਸਮ ਦੀ ਇਹਦੇ 'ਚ ਜਾਣੀ ਕਿ ਐਕਸਪਲੋਇਟੇਸ਼ਨ ਹੁੰਦੀ ਸੀ, ਉਹਦੇ 'ਚ ਵੀ ਬਹੁਤ ਵੱਡਾ ਜਾਣੀ ਕਿ ਉਹਨੂੰ ਫਾਇਦਾ ਹੋਊਗਾ ਵੀ ਉਹ ਬਚੂਗਾ ਉਹਦੇ ਤੋਂ। ਨੰਬਰ 2, ਪੰਜਾਬ ਫੈਕਟਰੀ ਰੂਲਸ 1952 ਦੇ ਵਿੱਚ ਅਸੀਂ ਸੋਧ ਕੀਤੀ ਹੈ। ਇਹਦੇ ਵਿੱਚ ਦੋ ਚੀਜ਼ਾਂ ਅਸੀਂ ਕਰਤੀਆਂ, ਇੱਕ ਸਟੇਬਿਲਿਟੀ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ, ਇੱਕ ਬਿਲਡਿੰਗ ਪਲਾਨ ਦਾ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ। ਇਹਦੇ ਲਈ ਅਸੀਂ ਕੀ ਕਰਤਾ, ਪਹਿਲਾਂ ਸਾਡੇ ਕੋਲ ਬੜਾ ਲਿਮਟਿਡ ਸਟਾਫ ਸੀ ਤੇ ਸਟੇਬਿਲਿਟੀ ਸਰਟੀਫਿਕੇਟ, ਬਿਲਡਿੰਗ ਸਰਟੀਫਿਕੇਟ, ਜਿਹੜਾ ਪਲਾਨ ਸਰਟੀਫਿਕੇਟ ਸੀ, ਉਹ ਤੋਂ ਬਿਨਾਂ ਇੰਡਸਟਰੀ ਨਹੀਂ ਸੀ ਲੱਗ ਸਕਦੀ। ਹੁਣ ਇਹਦੇ ਲਈ ਅਸੀਂ ਕੀ ਕਰਤਾ ਕਿ ਜਿਹੜੇ ਬੀਟੈਕ ਪੜ੍ਹੇ ਹੋਣਗੇ, ਬੀਟੈਕ ਇਨ ਸਿਵਲ, ਉਹਨਾਂ ਨੂੰ 5 ਇਅਰਸ ਦਾ ਕ੍ਰਾਈਟੀਰੀਆ ਕਰਤਾ, ਉਹਨਾਂ ਨੂੰ 5 ਸਾਲ ਦਾ ਤਜਰਬਾ ਚਾਹੀਦਾ ਤੇ ਜਿਨ੍ਹਾਂ ਦੀ ਐਮਟੈਕ ਕੀਤੀ ਹੋਊਗੀ ਸਿਵਲ 'ਚ, ਉਹਨਾਂ ਨੂੰ 2 ਸਾਲ ਦਾ ਤਜਰਬਾ ਚਾਹੀਦਾ। ਉਹ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਚਾਹੀਦੇ ਨੇ। ਉਹ ਜਿਹੜੇ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਇਹ ਇੰਜੀਨੀਅਰ ਹੋਣਗੇ, ਇਹ ਹੁਣ ਸਟੇਬਿਲਿਟੀ ਸਰਟੀਫਿਕੇਟ ਤੇ ਬਿਲਡਿੰਗ ਪਲਾਨ ਦੇ ਸਰਟੀਫਿਕੇਟ ਇਸ਼ੂ ਕਰ ਸਕਦੇ ਆ। ਜਿਹੜੇ ਇਹਨਾਂ ਦੇ ਸਰਟੀਫਿਕੇਟ ਇਸ਼ੂ ਕੀਤੇ ਜਾਣਗੇ, ਉਹਦੀ ਇੱਕ ਕਾਪੀ ਹੈ ਜਿਹੜੀ ਉਹ ਡਿਪਾਰਟਮੈਂਟ ਕੋਲ ਆ ਜਾਊਗੀ। ਇਹ ਇੰਨਾ ਸੌਖਾ ਕੰਮ ਕਰਤਾ ਅਸੀਂ। ਇਸ 'ਚ ਹੁਣ ਅਸੀਂ ਨੰਬਰ 3 ਤੇ ਕੀ ਕੀਤਾ? ਜਿਹੜਾ ਲੇਬਰ ਵੈਲਫੇਅਰ ਐਕਟ 1965 ਹੈ, ਇਹਦੇ 'ਚ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਭਾਰਤ ਦੇ 28 ਸੂਬੇ ਤੇ 8 ਯੂਨੀਅਨ ਟੈਰੀਟਰੀਜ਼ ਚੋਂ ਸਿਰਫ ਪੰਜਾਬ ਹੀ ਐਸਾ ਸੂਬਾ ਹੈ ਜਿੱਥੇ ਪੰਜਾਬ ਲੇਬਰ ਵੈਲਫੇਅਰ ਬੋਰਡ ਬਣਿਆ ਹੋਇਆ ਹੈ। ਪੰਜਾਬ ਲੇਬਰ ਵੈਲਫੇਅਰ ਬੋਰਡ, ਜਿਹਦੇ ਵਿੱਚ ਦੇਖੋ BOCW ਅਲੱਗ ਹੈ। ਮੈਂ ਫੇਰ ਕਹਿ ਰਿਹਾ, ਪੰਜਾਬ ਲੇਬਰ ਵੈਲਫੇਅਰ ਬੋਰਡ ਹੈ ਜਿਹੜਾ ਸਾਡਾ ਪੰਜਾਬ ਸਰਕਾਰ ਦਾ, ਅਸੀਂ ਉਹਦੇ ਵਿੱਚ ਇੱਕ ਬਹੁਤ ਸ਼ਾਨਦਾਰ ਜੋ ਅਮੈਂਡਮੈਂਟੇਸ਼ਨ ਕੀਤੀ ਹੈ ਕਿ ਜਿਵੇਂ ਮੇਰੇ ਤੋਂ ਪਹਿਲਾਂ ਆਨਰੇਬਲ ਹਰਪਾਲ ਸਿੰਘ ਚੀਮਾ ਜੀ ਨੇ ਦੱਸਿਆ ਕਿ ਅਸੀਂ ਪਹਿਲਾਂ 5 ਰੁਪਏ ਸੀ ਜਿਹੜਾ EMPLOYEE ਭਰਦਾ ਸੀ ਤੇ 20 ਰੁਪਏ EMPLOYER ਭਰਦਾ ਸੀ। ਅਸੀਂ ਇਹ 'ਚ ਬੜਾ ਨੋਮੀਨਲ ਜਿਹਾ ਇਨਕਰੀਜ਼ ਕੀਤਾ ਕਿ 10 ਰੁਪਏ EMPLOYEE ਭਰੂਗਾ ਮੰਥਲੀ ਤੇ 40 ਰੁਪਏ EMPLOYER ਭਰੂਗਾ। ਇਸ ਦੇ ਨਾਲ ਉਹਨੂੰ ਅਸੀਂ ਇਹਦੀ ਜਿਹੜੀ ਬ੍ਰੌਡਰ ਕਰਤੀ, ਅਸੀਂ ਇਹਦੀ ਵਾਈਡ ਕਰਤੀ ਇਹਦੇ ਵਿੱਚ ਕੈਟਾਗਰੀ। ਪਹਿਲਾਂ ਇਹਦੇ 'ਚ ਸਿਰਫ ਆਰਗੇਨਾਈਜ਼ਡ ਵਰਕਰਸ ਆਉਂਦੇ ਸੀ ਜਿਹੜੇ ਸਿਰਫ ਫੈਕਟਰੀਆਂ 'ਚ ਕੰਮ ਕਰਦੇ ਸੀ। ਹੁਣ ਇਹਦੇ 'ਚ ਕਿਹੜੇ ਕਿਹੜੇ ਆ ਜਾਣਗੇ? ਇਹਦੇ 'ਚ ਹੁਣ ਜਿਹੜੇ ਸ਼ਾਪਸ ਦੇ ਉੱਤੇ ਕੰਮ ਕਰਦੇ ਵਰਕਰ ਹੋਣਗੇ, ਉਹ ਵੀ ਹੁਣ ਇਹਦੇ 'ਚ ਇੰਟਾਈਟਲਡ ਹੋ ਜਾਣਗੇ ਤੇ ਜਿਹੜੇ ਕੰਟਰੈਕਟਰਸ ਨੇ, ਚਾਹੇ ਉਹ ਇਲੈਕਟ੍ਰੀਕਲ ਦਾ ਕੰਟਰੈਕਟਰ ਹੋਵੇ, ਚਾਹੇ ਕਿਸੇ ਵੀ ਕਿਸਮ ਦਾ ਕੰਟਰੈਕਟਰ ਹੋਵੇ, ਉਹ ਵੀ ਕੰਟਰੈਕਟਰਸ ਵੀ ਹੁਣ ਇਹਦੇ 'ਚ ਇੰਟਾਈਟਲਡ ਹੋ ਜਾਣਗੇ। ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਵਰਕਰਾਂ ਦਾ EPF ਤੇ ESI ਕੱਟਿਆ ਜਾਂਦਾ ਹੈ, ਅਸੀਂ ਉਹਨਾਂ ਨੂੰ 10 ਤਰ੍ਹਾਂ ਦੀਆਂ ਸਕੀਮਾਂ, ਜਿਹਦੇ 'ਚ ਮੋਟੀਆਂ-ਮੋਟੀਆਂ ਮੈਂ ਦੱਸ ਦਿੰਦਾ, ਸਟਾਈਫੰਡ ਆ ਗਿਆ, ਐਕਸਗ੍ਰੇਸ਼ੀਆ ਆ ਗਿਆ, compensation of case of permanent disability ਆ ਗਿਆ, ਸ਼ਗਨ ਸਕੀਮ ਆ ਗਈ, ਮੈਟਰਨਿਟੀ ਬੈਨੀਫਿਟ ਆ ਗਏ, LTC ਆ ਗਏ। ਇਸ ਤਰ੍ਹਾਂ ਦੇ ਜਿਹੜੇ 10 ਬੈਨੀਫਿਟ ਨੇ, ਅਸੀਂ ਜਾਣੀ ਕਿ ਹੁਣ ਫੈਕਟਰੀ ਦੇ ਵਿੱਚ ਕੰਮ ਕਰਦੇ ਬੰਦਿਆਂ ਨੂੰ, ਸ਼ਾਪਸ ਤੇ ਕੰਮ ਕਰਦੇ ਬੰਦਿਆਂ ਨੂੰ ਤੇ ਕੰਟਰੈਕਟਰਸ ਜਿਹੜੇ ਹੋਣਗੇ ਉਹਨਾਂ ਦੇ ਬੰਦਿਆਂ ਨੂੰ ਅਸੀਂ ਇਸ ਪੰਜਾਬ ਲੇਬਰ ਵੈਲਫੇਅਰ ਬੋਰਡ ਦੇ ਵਿੱਚ ਉਹਨਾਂ ਨੂੰ ਐਨਲਿਸਟ ਕਰ ਲੈਣਾ। ਨੰਬਰ ਚੌਥਾ, ਜਿਹੜਾ PSIEC ਦੇ ਫੋਕਲ ਪੁਆਇੰਟਸ ਦਾ ਪਲਾਟਸ ਦੀ ਫਰੈਗਮੈਂਟੇਸ਼ਨ ਦਾ ਮੁੱਦਾ ਸੀ, ਇਹ ਐਸਾ ਇੱਕ ਮੁੱਦਾ ਸੀ ਜਿਹੜਾ ਪਿਛਲੇ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ।
ਇਹਦੇ ਵਿੱਚ ਅਸੀਂ ਬੜਾ ਇੱਕ ਸ਼ਾਨਦਾਰ, ਜਾਣੀ ਕਿ ਇਹ ਸਮਝ ਲਓ ਵੀ ਇੰਡਸਟਰੀ ਦੇ ਲਈ ਇਸ ਤੋਂ ਵਧੀਆ ਕੋਈ ਖੁਸ਼ਖਬਰੀ ਨਹੀਂ ਹੋ ਸਕਦੀ ਕਿ ਜਿੱਥੇ ਕਿਤੇ ਵੀ ਇੰਡਸਟਰੀਅਲ ਪਲਾਟਸ ਨੇ PSIEC ਦੇ, ਉਸ ਪਲਾਟਸ ਦੀ ਜਿਹੜੀ ਹੁਣ ਵੰਡ ਹੈ, ਜੇਕਰ ਇੱਕ ਪਿਓ ਦੇ ਦੋ ਬੱਚੇ ਨੇ ਤੇ ਉਹਨੇ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲਾਟ ਦੇਣਾ ਹੈ, ਤੇ ਉਹ ਹੁਣ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲਾਟ ਦੇ ਸਕਦਾ ਹੈ, ਪਰ ਉਹਦੀ ਕੁਝ ਜਿਹੜੀਆਂ ਸ਼ਰਤਾਂ ਨੇ ਉਹ ਫੋਲੋ ਕਰਨੀਆਂ ਪੈਣਗੀਆਂ। ਇੱਕ ਤਾਂ ਇਹ ਕਿ ਜਿਹੜਾ ਪਲਾਟ ਹੋਵੇ ਉਹ ਮਿਨੀਮਮ 40 ਫੁੱਟ ਰੋਡ ਦੇ ਉੱਤੇ ਆਂਦਾ ਹੋਵੇ। ਦੂਸਰਾ, ਜਿਹੜੀ ਉਹਦੀ ਵਿਡਥ ਹੈ, ਉਹਦੀ ਵਿਡਥ ਤੋਂ ਉਹਦੀ ਲੈਂਥ ਹੈ ਜਿਹੜੀ 1:3 ਚ ਹੋਵੇ। ਮਤਲਬ ਜੇ ਉਹਦਾ 10 ਫੁੱਟ ਫਰੰਟ ਹੋਵੇ, ਐਗਜ਼ਾਮਪਲ ਦੇ ਰਹੇ ਹਾਂ, ਤਾਂ ਉਹਦੀ ਬੈਕ 30 ਫੁੱਟ ਚਾਹੀਦੀ ਹੈ, 30 ਤੋਂ ਜ਼ਿਆਦਾ ਨਹੀਂ ਚਾਹੀਦੀ। ਸੋ ਇਹਦੇ ਵਿੱਚ ਜਿਹੜੇ ਆਪਣੇ ਇਹ ਪਾਲਿਸੀ ਅਸੀਂ ਲੈ ਕੇ ਆਏ ਹਾਂ ਫਰੈਗਮੈਂਟੇਸ਼ਨ ਦੀ, ਇਹ ਸਿਰਫ ਫ੍ਰੀ ਹੋਲਡ ਪਲਾਟਸ ਦੇ ਉੱਤੇ ਲਾਗੂ ਹੈ, ਇਹ ਲੀਜ਼ ਹੋਲਡ ਪਲਾਟਸ ਤੇ ਲਾਗੂ ਨਹੀਂ। ਜੇ ਕਿਸੇ ਨੇ ਹੁਣ ਇਹ ਪਲਾਟਸ ਨੂੰ ਫਰੈਗਮੈਂਟ ਕਰਨਾ, ਉਹਨੂੰ ਲੀਜ਼ ਹੋਲਡ ਤੋਂ ਇਹ ਪਲਾਟਸ ਨੇ ਜਿਹੜੇ ਫ੍ਰੀ ਹੋਲਡ ਕਰਵਾਉਣੇ ਪੈਣਗੇ, ਜਿਹਦੀ ਅਸੀਂ ਜਿਹੜੀ ਪ੍ਰਾਈਸ ਜਿਹੜਾ ਇਹਦੇ 'ਚ ਰੱਖਿਆ, ਜਿਹੜਾ ਅਸੀਂ ਫੀਸ ਰੱਖੀ ਹੈ, ਬੜੀ ਨੋਮੀਨਲ ਚਾਰਜ ਰੱਖਿਆ। ਜੋ ਕਰੰਟ ਰਿਜ਼ਰਵ ਪ੍ਰਾਈਸ ਹੋਊਗਾ ਅੱਜ ਦਾ, ਉਹਦਾ 5% ਹੈ ਜਿਹੜਾ ਜਾਣੀ ਕਿ ਫਰੈਗਮੈਂਟੇਸ਼ਨ ਕਰਨ ਦੇ ਲਈ ਉਸ ਟੋਟਲ ਪਲਾਟ ਦਾ ਜੋ 5% ਵੈਲਿਊ ਬਣਦੀ ਹੋਊਗੀ, ਉਹ ਪੇ ਕਰਨੀ ਹੋਊਗੀ। 40-60 ਰੇਸ਼ੋ 'ਚ ਪਹਿਲਾਂ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਸਾਹਿਬ ਡਿਫਾਈਨ ਕਰ ਚੁੱਕੇ ਨੇ। ਐਦਾਂ ਹੀ ਜਿਹੜਾ ਇਹ ਜੇ ਕਿਸੇ ਜਿਹੜਾ ਪੇਰੈਂਟ ਪਲਾਟ ਹੋਲਡਰ ਹੈ, ਪੇਰੈਂਟ ਪਲਾਟ ਹੋਲਡਰ ਜੇ ਉਹਨੇ ਵਿਦਇਨ ਫੈਮਿਲੀ, ਜਿਹਨੂੰ ਮੰਨ ਲਓ ਫਸਟ ਟਾਈਮ ਪਲਾਟ ਅਲਾਟ ਹੋਇਆ ਸੀ, ਅਗਰ ਉਹਨੇ ਆਪਣੀ ਫੈਮਿਲੀ ਦੇ ਵਿੱਚ ਇਹ ਪਲਾਟ ਟਰਾਂਸਫਰ ਕਰਨਾ ਹੈ, ਮਤਲਬ ਫਰੈਗਮੈਂਟ ਕਰਕੇ ਵੇਚਣਾ ਹੈ, ਤਾਂ ਉਹਨੂੰ ਅਸੀਂ 50% ਡਿਸਕਾਊਂਟ ਵੀ ਦੇ ਰਹੇ ਹਾਂ ਇਹਦੇ ਤੇ, ਡਿਸਕਾਊਂਟਡ ਫੀਸ ਆ ਉਹਦੇ ਤੇ ਵੇਵ ਆਫ ਕਰ ਰਹੇ ਹਾਂ ਅਸੀਂ, ਤਾਂ ਉਹਨੂੰ ਜਾਣੀ ਕਿ 5% ਦੀ ਬਜਾਏ 2.5% ਇਹਦੇ ਤੇ ਭਰਨਾ ਪਊਗਾ। ਤੇ ਇਹਦੀ ਸਾਰੇ ਟੋਟਲ ਜਿਹੜੀ ਇਹਦੀ ਫਾਈਲ ਪ੍ਰੋਸੈਸਿੰਗ ਹੈ, ਉਹਦੀ ਬੜੀ ਨੋਮੀਨਲ ਜਿਹੀ 10,000 ਰੁਪਏ ਅਸੀਂ ਡਿਪਾਰਟਮੈਂਟ ਦੀ ਫੀਸ ਰੱਖੀ ਹੈ। ਸੋ ਮੇਰਾ ਇਹ ਮੰਨਣਾ ਹੈ ਕਿ ਇੰਡਸਟਰੀ ਜਗਤ ਦੇ ਲਈ ਸਭ ਤੋਂ ਵੱਡੇ ਰਿਫਾਰਮਸ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਦੋਨੋਂ ਆਨਰੇਬਲ ਸਾਡੇ ਜਿਹੜੇ ਮੁਖੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਜੋ ਇਹ ਕੀਤੇ ਨੇ, ਇਹ ਆਪਣੇ ਆਪ ਦੇ ਵਿੱਚ ਲੈਂਡਮਾਰਕ ਰਿਫਾਰਮਸ ਨੇ। ਔਰ ਇਸ ਤੋਂ ਬਾਅਦ ਚੋਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੀ ਇੰਡਸਟਰੀ ਦਾ ਕੋਈ ਐਸਾ ਸ਼ਾਹਰਗ ਮੁੱਦਾ ਰਹਿ ਜਾਊਗਾ ਕਿ ਜਿਹੜਾ ਐਡਰੈਸ ਕਰਨ ਤੋਂ ਰਹਿ ਜਾਵੇ। ਸੋ ਇੰਡਸਟਰੀ ਪੰਜਾਬ ਦੇ ਵਿੱਚ ਪ੍ਰਫੁੱਲਤ ਹੋਵੇ, ਵੱਧ ਤੋਂ ਵੱਧ ਇੰਡਸਟਰੀ ਆਵੇ, ਵੱਧ ਤੋਂ ਵੱਧ ਲੋਕ ਉਰੇ ਨਿਵੇਸ਼ ਕਰਨ, ਪੁਰਾਣੀ ਇੰਡਸਟਰੀ ਵੀ ਨਿਵੇਸ਼ ਕਰੇ, ਪੁਰਾਣੀ ਇੰਡਸਟਰੀ ਗਰੋ ਕਰੇ, ਰੈੱਡ ਟੇਪ ਕਲਚਰ, ਲਾਲ ਫੀਤਾ ਸ਼ਾਹੀ ਕਲਚਰ ਹੈ ਜਿਹੜਾ ਉਹ ਖਤਮ ਹੋਵੇ, ਕੋਈ ਐਕਸਪਲੋਇਟ ਕਰ ਨਾ ਜਾਵੇ, ਕੋਈ ਇੰਡਸਟਰੀ ਦੇ ਵਿੱਚ ਗੇੜੇ ਨਾ ਮਾਰਨ ਜਾਵੇ, ਬਿਨਾਂ ਮਤਲਬ ਤੋਂ ਤੰਗੀ ਨਾ ਹੋਵੇ, ਪਰੇਸ਼ਾਨੀ ਨਾ ਹੋਵੇ, ਈਜ਼ ਆਫ ਡੂਇੰਗ ਬਿਜ਼ਨਸ ਹੋਵੇ। ਜਿਹੜਾ ਅਸੀਂ 12 ਨੁਕਾਤੀ ਪ੍ਰੋਗਰਾਮ ਹੁਣ ਤੋਂ ਪਹਿਲਾਂ ਜਦੇ ਆਸੀਆ ਮੋਹਾਲੀ ਦੇ ਵਿੱਚ ਕੀਤਾ ਸੀ, ਉਹਦੇ ਤਹਿਤ ਜੋ ਜੋ ਪ੍ਰੋਮਿਸਸ ਅਸੀਂ ਕੀਤੇ ਸੀ, ਜਿਹੜਾ ਅਸੀਂ ਕਿਹਾ ਸੀ ਵੀ 45 ਡੇਜ਼ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇਵਾਂਗੇ, ਉਹਦੇ ਤਹਿਤ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਰਲ ਕਰਦੇ ਹੋਏ ਆ ਸਾਰੀਆਂ ਜਿੰਨੀਆਂ ਅੱਜ ਚੇਂਜਸ ਕੀਤੀਆਂ ਗਈਆਂ ਕੈਬਨਿਟ ਦੇ ਵਿੱਚ ਲਿਆ ਕੇ, ਉਹ ਉਸੇ ਦਾ ਇੱਕ ਪਾਰਟ ਨੇ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ, ਮੀਡੀਆ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੀ ਇੰਡਸਟਰੀ ਨੂੰ ਲੱਖ ਲੱਖ ਮੁਬਾਰਕ ਦਿੰਦਾ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਤੁਹਾਡੇ ਬਿਜ਼ਨਸ ਨੂੰ, ਪਰਮਾਤਮਾ ਤੁਹਾਡੇ ਵਪਾਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਡਟ ਕੇ ਤੁਹਾਡੇ ਬਰਾਬਰ ਖੜੀ ਹੈ। ਹਰ ਸਮੇਂ 12 ਮਹੀਨੇ 24 ਘੰਟੇ ਸਾਡੇ ਦਰਵਾਜ਼ੇ ਤੁਹਾਡੇ ਲਈ, ਹਰ ਵਰਗ ਦੇ ਲੋਕਾਂ ਲਈ ਖੁੱਲੇ ਨੇ, ਤਾਂ ਜੋ ਤੁਹਾਡੀਆਂ ਕੋਈ ਵੀ ਸਮੱਸਿਆਵਾਂ ਹੋਣਗੀਆਂ, ਅਸੀਂ ਐਡਰੈਸ ਕਰਨ ਨੂੰ, ਅਸੀਂ ਉਹਨੂੰ ਸੁਣਨ ਨੂੰ ਤੇ ਅਸੀਂ ਉਹਨਾਂ ਦਾ ਹੱਲ ਕਰਨ ਨੂੰ ਹਰ ਸਮੇਂ ਤਿਆਰ ਬੈਠੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ।
सर, ये जो आपने फ्रैगमेंटेशन फ्रैगमेंट करने वाली पॉलिसी बनाई है, ये पहले बिफोर जब गुरमोहन वाला इंसिडेंट हुआ था, तो आपको बोलते थे ये बहुत बड़ा फ्रॉड है, फ्रैगमेंट करना, उसको तो आपने फ्रॉड कहा था।
ਦੇਖੋ, ਉਸ ਤੋਂ ਪਹਿਲਾਂ ਜਦੋਂ ਪਾਲਿਸੀ ਨਹੀਂ, ਫਰੈਗਮੈਂਟ ਦੀ ਪਾਲਿਸੀ ਆਉਣ ਤੋਂ ਪਹਿਲਾਂ ਕੋਈ ਵੀ ਕਿਸੇ ਵੀ ਕਿਸਮ ਦੇ ਨਾਰਮ ਨਹੀਂ ਸੀਗੇ, ਬਿਲਕੁਲ ਓਪਨ ਸੀਗਾ। ਤੋਂ ਜਦੋਂ ਅਸੀਂ ਹੁਣ ਫਰੈਗਮੈਂਟ ਇਹ ਇਸੇ ਗੱਲ ਕਰਕੇ ਤੇ ਆਇਆ ਸਾਹਮਣੇ ਕਿ ਫਰਾਡ ਡਿਪਾਰਟਮੈਂਟ ਦੇ ਅੰਦਰ, ਪੀਐਸਆਈਸੀ ਦੇ ਅੰਦਰ ਕਾਫੀ ਸਾਰੇ ਫਰਾਡ ਹੋ ਰਹੇ ਸੀਗੇ। ਇਸੇ ਕਰਕੇ ਉਹਨਾਂ ਸਾਰੇ ਫਰਾਡ ਨੂੰ ਖਤਮ ਕਰਨ ਦੇ ਲਈ, ਕਰਪਸ਼ਨ ਨੂੰ ਖਤਮ ਕਰਨ ਦੇ ਲਈ ਇਹ ਪਾਲਿਸੀ ਆਈ ਆ। ਸੋ ਇਸ ਪਾਲਿਸੀ ਆਉਣ ਦੇ ਨਾਲ ਮੈਂ ਸਮਝਦਾ ਹੁਣ ਫਰਾਡ ਜਿਹੜੇ ਹੁੰਦੇ ਸੀਗੇ, ਜਿਹੜੇ ਕਰਪਸ਼ਨ ਜਿਹੜੀ ਹੁੰਦੀ ਸੀ, ਉਹ ਬਿਲਕੁਲ ਖਤਮ ਹੋ ਚੁੱਕੀ ਹੈ।
ਜਦੋਂ ਇਹ ਕੇਸ ਚੱਲਿਆ ਸੀ, ਉਸ ਵੇਲੇ ਇਹ ਵੀ ਗੱਲ ਆਈ ਸੀ ਕਿ ਉਹ ਪੀਐਸਆਈਸੀ ਦਾ ਜਿਹੜਾ ਬੋਰਡ ਹੈਗਾ, that had already approved it. So how is that different from what you've done now?
ਬਿਨਾਂ ਪਾਲਿਸੀ ਤੋਂ ਕਿਵੇਂ ਅਪਰੂਵ ਕਰ
ਦੇਖੋ, ਪਾਲਿਸੀ ਤੋਂ ਬਿਨਾ, ਡਿਪਾਰਟਮੈਂਟ ਦੀ ਪਾਲਿਸੀ ਤੋਂ ਬਿਨਾ ਜਿਹੜਾ ਹੈਗਾ, ਬੋਰਡ ਜੇ ਅਪਰੂਵ ਵੀ ਕਰ ਦਿੰਦਾ, ਪਰ ਲੇਕਿਨ ਉਹਦੇ ਲਈ ਸਟੇਟ ਦੀ ਇੱਕ ਪਾਲਿਸੀ ਹੋਣੀ ਚਾਹੀਦੀ ਆ ਔਰ ਸਟੇਟ ਦੇ ਐਕਸਚੈਕਰ ਦੇ ਅੰਦਰ ਕੋਈ ਵੀ ਪੈਸਾ ਨਹੀਂ ਆਉਂਦਾ ਸੀਗਾ। ਹੁਣ ਇਹ ਸਾਰੇ ਪ੍ਰਾਵਧਾਨ ਕੀਤੇ ਗਏ ਨੇ ਕਿ ਸਟੇਟ ਦੇ ਐਕਸਚੈਕਰ 'ਚ ਕਿੱਥੇ ਪੈਸਾ ਆਊਗਾ। ਤੁਸੀਂ ਰੂਲ ਫਰੇਮ ਕੀਤੇ ਨੇ, ਬੇਸਿਕ ਜਿਹੜੀ ਉਹ ਆ ਉਹ ਚੇਂਜ ਕੀਤੀ ਆ, ਪਾਲਿਸੀ ਆਈ ਆ। ਹੁਣ ਪਾਲਿਸੀ ਆਉਣ ਦੇ ਨਾਲ ਜਿਹੜਾ ਜਿੱਥੇ ਕਰਪਸ਼ਨ ਦਾ ਜਿਹਨੂੰ ਕਹਿੰਦੇ ਸੀਗਾ ਕਿ ਸਿਸਟਮ ਚੱਲ ਰਿਹਾ ਸੀਗਾ, ਉਹ ਖਤਮ ਹੋਇਆਗਾ ਔਰ ਇੰਡਸਟਰੀ ਦੇ ਲਈ ਬਹੁਤ ਵੱਡੀ ਰਾਹਤ ਆ।
ਇੱਕ ਚੀਮਾ ਸਾਹਿਬ, ਲੰਮੇ ਸਮੇਂ ਤੋਂ ਇਹ ਰੌਲਾ ਪੈ ਗਿਆ ਸੀ ਕਿ ਇੰਡਸਟਰੀ ਪਲਾਟਾਂ ਦੇ ਵਿੱਚ ਸਕੈਂਡਲ ਹੋਇਆ, ਗ੍ਰਿਫਤਾਰੀਆਂ ਵੀ ਹੋਈਆਂ ਸੀ ਵੱਡੀ ਪੱਧਰ ਤੇ, ਦੇਖਿਆ ਹੋਣਾ ਤੁਸੀਂ। ਇੱਕ ਬੰਦੇ ਨੂੰ ਤਾਂ ਉਹਦੇ ਸ਼ਾਇਦ ਫਸਲ ਦੇ ਭੋਗ ਤੋਂ ਹੀ ਚੱਕ ਲਿਆ ਸੀਗਾ। ਉਸ ਮਾਮਲੇ 'ਚ ਕੀ ਕਹਿਣਾ ਕਿ ਉਹਨਾਂ ਦਾ ਕੀ ਬਣਿਆ?
ਦੇਖੋ, ਬਿਲਕੁਲ ਜਿਹੜੀ ਤੁਹਾਡੀ ਉਸੇ ਤਰੀਕੇ ਦਾ ਸਵਾਲ ਪਹਿਲਾਂ ਸੀਗਾ ਕਿ ਜਿਹੜਾ ਫਰਾਡ ਹੁੰਦੇ ਸੀ, ਜਿਹੜੀ ਕਰਪਸ਼ਨ ਹੁੰਦੀ ਸੀ, ਉਹਦਾ ਮੁਕੰਮਲ ਖਾਤਮਾ ਹੋਇਆ ਗਾ ਇਸ ਪਾਲਿਸੀ ਆਉਣ ਦੇ ਨਾਲ। ਜਦੋਂ ਨਵੀਂ ਪਾਲਿਸੀ ਆਈ ਆ, ਜਦੋਂ ਇਹ ਸਾਰੇ ਕੇਸ ਸਾਹਮਣੇ ਆ ਰਹੇ ਸੀਗੇ ਕਿ ਕਿਤੇ ਕਿਸੇ ਦੇ ਪੈਸੇ ਛੱਡ ਦਿੱਤੇ ਗਏ ਨੇ, ਕਿਸੇ ਤੋਂ ਕੱਟ ਲੈ ਲਏ ਗਏ ਨੇਗੇ, ਇਹ ਕੋਈ ਉਹਦੀ ਪਾਲਿਸੀ ਨਹੀਂ ਸੀ, 40 ਫੁੱਟ ਰੋਡ ਦਾ ਨਹੀਂ ਸੀਗਾ।
ਪਲਾਟ।
ਕੇ ਰੱਖੇ ਸੀ ਆਪਣੇ
ਹਾਂ, ਉਹ ਸਾਰੇ ਜਿਹੜੇ ਹੁਣ ਪਾਲਿਸੀ ਆਉਣ ਤੋਂ ਬਾਅਦ ਸਾਹਮਣੇ ਆ ਰਹੇ ਨੇਗੇ, ਹੋਰ ਵੀ ਦੋ ਤਿੰਨ ਪਾਲਿਸੀਆਂ ਆ ਰਹੀਆਂ ਨੇਗੀਆਂ। ਬਿਲਕੁਲ ਜਿਹੜਾ ਉਹ PSIC ਦਾ ਮਾਮਲਾ ਉਹ ਸਾਫ਼ ਹੋ ਜਾਊਗਾ।
ਚੀਮਾ ਸਾਹਿਬ, ਜਿਹੜੇ ਪਲਾਟ ਹੋਣਗੇ,
ਜਿਹੜੀ ਆ 5% ਲਾਈ ਹੈ, ਇਹ ਕਿਸ ਕੀਮਤ ਦੀ ਹੈ? ਮਤਲਬ ਪਲਾਟ ਦੀ ਕਿਹੜੀ ਕੀਮਤ ਹੈ?
Current reserve price, current reserve price, ਜਿਹੜਾ ਕਰੰਟ ਰਿਜ਼ਰਵ ਪ੍ਰਾਈਸ ਆ ਉਹਦਾ। ਯੈਸ।
ਇੱਕ ਚੀਮਾ ਸਾਹਿਬ, ਲੰਮੇ ਸਮੇਂ ਤੋਂ ਪੰਜਾਬ ਸਰਕਾਰ ਨੇ ਅਸਾਮੀਆਂ ਨਹੀਂ ਕੱਢੀਆਂ, ਠੀਕ ਹੈ, ਪੋਸਟਾਂ ਭਰੀਆਂ ਜਾ ਰਹੀਆਂ ਨੇ, ਜਿਹੜੀਆਂ ਅਸਾਮੀਆਂ ਭਰੀਆਂ ਜਾ ਰਹੀਆਂ ਨੇ, ਅਪਾਇੰਟਮੈਂਟ ਲੈਟਰ ਦਿੱਤੇ ਜਾ ਰਹੇ ਨੇ। ਜਿਹੜੇ ਮਹਿਕਮੇ 'ਚ ਖਾਲੀ ਅਸਾਮੀਆਂ ਪਈਆਂ ਨੇ, ਉਹ ਭਰਨ ਦਾ ਕੋਈ ਪਲਾਨ?
ਬਿਲਕੁਲ ਜੀ, ਸਮੇਂ-ਸਮੇਂ ਸਿਰ ਜਦੋਂ ਵੀ ਫਾਈਨਾਂਸ ਡਿਪਾਰਟਮੈਂਟ ਕੋਲੇ ਕੋਈ ਡਿਪਾਰਟਮੈਂਟ ਆਪਣੀਆਂ ਪੋਸਟਾਂ ਲੈ ਕੇ ਆਉਂਦਾ ਹੈਗਾ ਤਾਂ ਤੁਰੰਤ ਅਸੀਂ ਉਹਨੂੰ ਮਨਜ਼ੂਰੀ ਦਿੰਦੇ ਹੈਗੇ। ਲਗਾਤਾਰ ਜਿਹੜੇ ਸੀਐਮ ਸਾਹਿਬ ਦੇ ਨਿਯੁਕਤੀ ਬੰਦ ਪ੍ਰੋਗਰਾਮ ਹੋ ਰਹੇ ਨੇ, ਉਸੇ ਲੜੀ ਤਹਿਤ ਹੋ ਰਹੇ ਨੇਗੇ ਕਿ ਜੇ ਪੋਸਟਾਂ ਨਿਕਲਦੀਆਂ ਨੇਗੀਆਂ, ਉਹਨਾਂ ਦਾ ਇਮਤਿਹਾਨ ਹੁੰਦਾ ਹੈਗਾ, ਇਮਤਿਹਾਨ ਹੋਣ ਤੋਂ ਬਾਅਦ ਉਹਨਾਂ ਦੇ ਲੈਟਰ ਜਾਰੀ ਹੁੰਦੇ ਨੇ। ਸੋ ਲਗਾਤਾਰ ਜਿੱਥੇ ਵੀ ਕਿਤੇ ਪੋਸਟਾਂ ਦੀ ਘਾਟ ਆ, ਅਸੀਂ ਉਹ ਭਰ ਰਹੇ ਹਾਂ ਜੀ।
ਸੌ ਸਾਹਿਬ, ਤੁਹਾਨੂੰ ਇੱਕ ਸਵਾਲ ਆ, ਤੁਸੀਂ ਇੰਡਸਟਰੀ ਨੂੰ ਫਾਇਦਾ ਦਿੱਤਾ ਹੈ ਤੇ ਨਾਲ
ਉਹ ਤਾਂ ਆਲਰੇਡੀ ਜੇਲ੍ਹਾਂ 'ਚ ਜੈਮਰ ਲਾਉਣ ਦੀ ਪ੍ਰਕਿਰਿਆ ਤਾਂ ਆਲਰੇਡੀ ਚੱਲ ਰਹੀ ਹੈ।
ਤੁਸੀਂ ਕਿਹਾ ਕਿ ਅਸੀਂ 12 ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਹੈ ਉਹ 10 ਜਿਹੜੀਆਂ ਵੀ ਹੈਗੀਆਂ ਅਲੱਗ-ਅਲੱਗ ਸੁਵਿਧਾਵਾਂ ਦੇਵਾਂਗੇ।
10 ਤਰ੍ਹਾਂ।
EPF ਇਹਨਾਂ ਦਾ ਕੱਟਦਾ ਤੇ ESI ਕੱਟਦਾ। ਇਹਨਾਂ ਦੀ ਕੋਈ ਆਮਦਨ ਹੱਦ ਵੀ ਵਧਾਈ ਆ ਮਜ਼ਦੂਰਾਂ ਦੀ, ਕਿੰਨੀ ਆਮਦਨ ਹੱਦ ਤੱਕ ਵਾਲਾ ਲੈ ਸਕਦਾ ਜੀ?
ਨਹੀਂ, ਅਸੀਂ ਹੁਣ ਇਹਦੇ 'ਚ ਅਸੀਂ ਆਪਣੇ ਬੋਰਡ ਦੇ ਵਿੱਚ ਇਹਨਾਂ ਦੀ ਆਮਦਨ ਵਧਾਉਣ ਦਾ ਵੀ ਅਸੀਂ ਆਹ ਲੈ ਕੇ ਆ ਰਹੇ ਹਾਂ ਨੈਕਸਟ ਉਹਦੇ 'ਚ ਬੋਰਡ ਦੀ ਮੀਟਿੰਗ 'ਚ ਅਸੀਂ ਇਹਨਾਂ ਦੀ ਉਹ ਵੀ ਵਧਾਉਣ ਲੱਗੇ ਹਾਂ।
ਨਹੀਂ, ਕਿੰਨੀ ਵਧਾ ਰਹੇ ਆ ਜੀ, ਹੁਣ ਕਿੰਨੀ ਹੈ ਜੀ?
ਇਹ ਅਸੀਂ ਬੋਰਡ 'ਚ ਫੈਸਲਾ ਕਰਾਂਗੇ ਨਾ ਜੀ, ਬੋਰਡ ਦੀ।
ਹੁਣ ਇਸ ਟਾਈਮ ਕਿੰਨੀ ਹੈ ਜੀ?
ਨਹੀਂ, ਇਸ ਟਾਈਮ ਮੈਂ ਇਸ ਤਰ੍ਹਾਂ ਤਾਂ ਮੇਰੇ ਕੋਲ ਤਾਂ ਇਸ ਸਮੇਂ ਡੇਟਾ ਤਾਂ ਕੋਈ ਨਹੀਂ।
ਦੇਖੋ,
ਜੇ ਚਾਹੀਦਾ ਡੇਟਾ, I can provide, ਮੈਂ ਦੇ ਸਕਦਾ ਉਹਦਾ ਡੇਟਾ।
ਦੇਖੋ ਜਿਹੜੀਆਂ
ਅਨਸਕਿਲਡ ਦਾ ਕਿੰਨਾ, ਸਕਿਲਡ ਦਾ ਕਿੰਨਾ, ਉਹ ਸਾਰਾ ਪ੍ਰੋਵਾਈਡ ਕਰਾਂਗਾ।
ਜਿਹੜਾ ਤੁਹਾਡਾ ਕੁਐਸਚਨ ਆ, ਉਹ ਇਹ ਆ ਕਿ ਐਲੀਜੀਬਿਲਟੀ ਕ੍ਰਾਈਟੇਰੀਆ ਜਿਹੜਾ ਉਹ ਚੇਂਜ ਕੀਤਾ ਜਾਵੇ due to the passage of time, ਜਿਹੜਾ ਉਹ ਹੁਣ ਟਾਈਮ ਪੁਰਾਣਾ ਨਾ ਰੱਖਿਆ ਜਾਵੇ। ਬਿਲਕੁਲ ਉਹੀ ਮੰਤਰੀ ਸਾਹਿਬ ਜਵਾਬ ਦੇ ਰਹੇ ਨੇਗੇ ਕਿ ਅਸੀਂ ਬੋਰਡ, ਜਿਹੜਾ ਬੋਰਡ ਆ, ਉਹਦੀ ਅਗਲੀ ਮੀਟਿੰਗ 'ਚ ਇਹੀ ਲੈ ਕੇ ਆ ਰਹੇ ਹਾਂ ਕਿ ਐਲੀਜੀਬਿਲਟੀ ਕ੍ਰਾਈਟੇਰੀਆ ਜਿਹੜਾ ਉਹ ਅਮੈਂਡ ਕੀਤਾ ਜਾਵੇ, ਸਰਟਨ ਕੈਟਾਗਰੀ ਦੇ ਡਿਫਰੈਂਟ।